ਤਾਂ ਮੇਰੀ ਸੱਤ ਜਨਮ ਵੀ ਜਾਨ ਹਾਜ਼ਰ ਹੈ। ਤੋ ਸੀਤਾ ਮਈਆ ਕਹਿੰਦੀ, ਜਾ, ਮੈਂ ਤੈਨੂੰ ਹੁਕਮ ਦਿੰਦੀ ਆ
ਹੈਲੋ।
ਕਿ ਜਿੱਧਰ ਨੂੰ ਭਗਵਾਨ ਰਾਮ ਜੀ ਗਏ ਆ, ਉਹਨਾਂ ਦੇ ਮਗਰ ਜਾ, ਦੇਖ ਕੀ ਬਿਪਤਾ ਕੀ।
ਹੈਲੋ, ਹੈਲੋ।
ਵੱਡੀ ਭਾਬੀ ਦੀ ਇਜਾਜ਼ਤ ਮੰਨਦੇ ਹੋਏ, ਆਗਿਆ ਮੰਨਦੇ ਹੋਏ।
ये धोखा है, ये राक्षसों की माया है, सोने का हिरन नहीं हो सकता।
ये सोने का हिरण मुझे चाहिए। मैं अपने साथ अयोध्या लेकर जाऊंगी। जंगल में इतना सुंदर हिरण है, मुझे चाहिए।
सीते, अगर तुम्हारी यही जिद है तो मैं इस हिरन को लेकर आऊंगा। भाई लक्ष्मण, तुम अपनी भाभी का पीछे से ध्यान रखना। आता हूँ।
आपकी जो आज्ञा, ख्याल रखूंगा।
ਗਿਆ ਸੀ।
ਇਸ ਦੇ ਨਾਲ ਹੀ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਜਿੰਨੇ ਦਰਸ਼ਕ ਪਹੁੰਚੇ ਨੇ,
ਆਵਾਜ਼ਾਂ ਆਉਂਦੀਆਂ ਬਹੁਤ ਜ਼ੋਰ ਜ਼ੋਰ ਦੀਆਂ।
ਦਿਖਾਈ ਚੱਲੀਏ ਔਰ ਨਾਲ ਦੀ ਨਾਲ ਦਰਸ਼ਕਾਂ ਦਾ ਇਕੱਠ ਵੀ ਤੁਸੀਂ ਦੇਖ ਪਾ ਰਹੇ ਹੋ। ਔਰ
ਮੇਰੀ ਮਦਦ ਕਰੋ।
ਕਾਫੀ ਰਸ਼।
तो सीता मैया।
तुम्हारे भैया अभी तक नहीं आए, मुझे चिंता हो रही है। लगता है वो किसी मुसीबत में है। जल्दी जाओ।
भाभी माता, भैया तो तीनों लोकों के स्वामी हैं, उनको भला क्या हो सकता है? आप व्यर्थ ही चिंता करते हो सकता।
तुम जल्दी जाओ। मुझे तो ऐसा लगता है तुम्हारा जाने का मन नहीं है।
नहीं नहीं भाभी, अगर आप जिद करते हो तो मैं जाता हूँ, भैया को ढूंढ कर लाता हूँ। मैंने जो कुटिया के बाहर लक्ष्मण रेखा खींची है, उससे बाहर मत जाना जब तक हम
ठीक है, मैं इस लक्ष्मण रेखा से बाहर नहीं आ
ਕਾਫੀ ਰਸ਼ ਜਿਹੜਾ ਆ ਤੁਸੀਂ ਦੇਖ ਪਾ ਰਹੇ ਹੋ। ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੁਹਾਡੇ ਕੋਲ ਪਹੁੰਚੇਗੀ ਹਰ ਖਬਰ, ਹਰ ਰਿਪੋਰਟ। ਔਰ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਜਿਹੜੇ ਆ ਇਸ ਮੌਕੇ ਤੇ ਕੀਤੇ ਹੋਏ ਨੇ।
ਸਾਡੇ ਉਪ ਪ੍ਰਧਾਨ ਦਵਿੰਦਰ ਬਿੰਦਾ ਜੀ, ਪ੍ਰਧਾਨ ਮਾਤਾ ਚਿੰਤਪੁਰਨੀ ਸੇਵਾ ਸੁਸਾਇਟੀ, ਉਹਨਾਂ ਦੇ ਜਿੰਨੇ ਵੀਰ ਹੈ, ਦਿਨ ਰਾਤ ਮਿਹਨਤ ਕਰਦੇ ਹੈ, ਉਹਨਾਂ ਦਾ ਪੂਰਾ ਗਰੁੱਪ ਸਾਡੇ ਨਾਲ ਸਹਿਯੋਗ ਦਿੰਦਾ ਹੈ, ਅਸੀਂ ਧੰਨਵਾਦ ਕਰਦੇ ਹਾਂ। ਲਾਲ ਜੀ ਬਾਂਸਾ, ਸਰੂਪਨਖਾ ਦਾ ਰੋਲ ਤਕਰੀਬਨ 30-35 ਸਾਲ ਤੋਂ ਗੱਦੀ ਚੱਲੀ ਆ ਰਹੀ ਹੈ। ਬਹੁਤ ਮਿਹਨਤੀ ਵਰਕਰ ਹਰਬੰਸ ਲਾਲ ਜੀ ਬਾਂਸਾ ਜਟਾਊ ਦੇ ਰੋਲ ਵਿੱਚ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਹੈ। ਹਰ ਵੇਲੇ ਸ਼੍ਰੀ ਰਾਮ ਜੀ ਦੇ ਚਰਨਾਂ ਵਿੱਚ ਤਿਆਰ ਰਹਿੰਦੇ ਹੈ। ਅਸੀਂ ਸਪੈਸ਼ਲ ਸਾਰੇ
ਔਰ ਦਰਸ਼ਕ ਤੁਸੀਂ ਦੇਖ ਪਾ ਰਹੇ ਹੋ ਇਸ ਮੌਕੇ ਦੇ ਉੱਪਰ। ਔਰ Nawanshahr Doaba YouTube ਚੈਨਲ ਦੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਜਿਹੜੇ ਆ ਜਿੰਨੇ ਵੀ ਦਰਸ਼ਕ ਇਸ ਮੌਕੇ ਤੇ ਪਹੁੰਚੇ ਹੋਏ ਨੇ, ਉਹਨਾਂ ਨੂੰ ਵੀ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਦਿਖਾਈਏ। ਔਰ Nawanshahr Doaba YouTube ਚੈਨਲ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਆ। ਪਰ ਕਈ ਵਾਰ ਕੀ ਹੁੰਦਾ, ਕੋਈ ਬਾਅਦ ਵਿੱਚ ਆਉਂਦਾ ਆ, ਕੋਈ ਪਹਿਲਾਂ ਆ ਜਾਂਦਾ, ਉਹਨਾਂ ਨੂੰ ਅਸੀਂ, ਉਹ ਸਾਡੀ ਇੱਕ ਮਜਬੂਰੀ ਹੁੰਦੀ ਆ, ਕਈ ਵਾਰ ਉਹਨਾਂ ਨੂੰ ਅਸੀਂ ਨਹੀਂ ਦਿਖਾ ਪਾ ਰਹੇ। ਪਰ ਸਾਡੀ ਕੋਸ਼ਿਸ਼ ਰਹੇਗੀ ਕਿ ਜਿੰਨੇ ਵੀ ਦਰਸ਼ਕ ਆਉਂਦੇ ਨੇ, ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਦਿਖਾਏ ਜਾਣ। ਤੁਸੀਂ ਦੇਖ ਰਹੇ ਹੋ Nawanshahr Doaba YouTube ਚੈਨਲ ਤੇ।
ਬਾਬਾ ਧਰਮਵੀਰ ਭਜਨ ਮੰਡਲੀ ਦੀ ਦੇਣ, ਦਿਨ ਰਾਤ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ
ਤੁਸੀਂ ਝਾਕੀਆਂ ਨਾਲ ਦੀ ਨਾਲ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿੰਨੇ ਵੀ ਦਰਸ਼ਕ ਪਹੁੰਚਦੇ ਨੇ, ਉਹ ਵੀ ਤੁਹਾਨੂੰ
ਦੁਸਹਿਰਾ ਕਮੇਟੀ ਦੀ ਜੋ ਟੀਮ ਹੈ, ਬਾਬਾ ਧਰਮਵੀਰ ਭਜਨ ਯੰਗ ਬ੍ਰਿਗੇਡ ਹੈ, ਦਿਨ ਰਾਤ ਸੇਵਾ ਕਰਦੇ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਰਾਵਣ ਦਾ ਦਰਬਾਰ ਵੀ ਲੱਗਾ ਹੋਇਆ ਹੈ, ਉਹ ਵੀ ਤੁਸੀਂ ਦੇਖ ਪਾ ਰਹੇ ਹੋ ਇਸ ਚੈਨਲ ਤੇ। ਜਿੱਥੇ ਜਿੱਥੇ ਵੀ ਦਰਸ਼ਕ ਖੜੇ ਨੇ, ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਸਥਾਨ ਨੂੰ ਦਿਖਾਇਆ ਜਾਵੇ। ਔਰ
ਜਿਹੜੇ ਅਲੱਗ-ਅਲੱਗ ਚੈਨਲਾਂ ਤੋਂ ਕਵਰੇਜ ਕਰਕੇ ਸਾਡੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਾਡੇ NRI ਵੀਰਾਂ ਨੂੰ ਸਮਰਪਿਤ ਕਰਦੇ ਆ। ਅਸੀਂ ਧੰਨਵਾਦ ਕਰਦੇ ਹਾਂ ਬੋਬੀ ਜੀ, ਜਿਹਨਾਂ ਨੂੰ ਅਸੀਂ ਪਿਆਰ ਨਾਲ, ਬੋਬੀ ਜੀ ਜਰਮਨੀ ਤੋਂ ਇੱਥੇ ਸਾਡੇ ਕੋਲ ਆਏ ਹੈ, ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਸਾਡੇ ਜਸਵੀਰ ਸਿੰਘ ਜੀ।
ਕਿੱਥੇ ਭੱਜ ਗਏ ਨੇ?
ਔਰ ਭਗਵਾਨ ਰਾਮ ਦੀਆਂ ਆਵਾਜ਼ਾਂ ਸੁਣ ਕੇ, ਜਿਹੜੀਆਂ ਕਿ ਜਾਅਲੀ ਆਵਾਜ਼ਾਂ ਸੀਗੀਆਂ, ਸਿਰਫ ਤੇ ਸਿਰਫ।
ਔਰ ਜਿੱਥੇ ਅਸੀਂ ਤੁਹਾਨੂੰ ਇਸ ਮੌਕੇ ਤੇ ਸੀਨ ਦ੍ਰਿਸ਼ ਦਿਖਾਉਂਦੇ ਹਾਂ, ਉੱਥੇ ਹੀ ਅਸੀਂ ਤੁਹਾਨੂੰ ਜਿੰਨੇ ਵੀ ਮਤਲਬ ਦਰਸ਼ਕ ਪਹੁੰਚੇ ਹੋਏ ਨੇ, ਤੁਹਾਨੂੰ ਚੈਨਲ ਤੇ ਦਿਖਾਏ ਜਾਂਦੇ
ਸ਼੍ਰੀਮਾਨ ਸ਼੍ਰੀ ਬਰਜਿੰਦਰ ਪੁੰਨੀ ਜੀ, ਜਿਹੜੇ ਕਿ ਗਰੁੱਪ ਆਫ ਰਾਵਣ ਦੇ ਪ੍ਰਧਾਨ ਹੈ ਜੀ।
ਤੁਸੀਂ ਦੇਖ ਪਾ ਰਹੇ ਹੋ।
ਪਹਿਲਾਂ ਤੋਂ ਹੀ, ਜਦ ਤੱਕ ਗਰੁੱਪ ਬਣੇ, ਜਦ ਤੋਂ ਹੀ ਪ੍ਰਧਾਨ ਹੈ ਜੀ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਔਰ ਬਹੁਤ ਸਾਰਾ ਆਸ਼ੀਰਵਾਦ।
ਹਾਂਜੀ ਸੁਰੇਸ਼ ਜੀ।
ਔਰ ਸਕਰੀਨ ਤੇ ਤੁਸੀਂ ਦੇਖ
ਇਸ ਝਾਕੀ ਤੋਂ ਬਾਅਦ ਤੁਹਾਡੇ ਸਾਹਮਣੇ ਸੁਰੇਸ਼ ਸਹਿਜਪਾਲ ਜੀ ਰਾਵਣ ਦਾ ਰੋਲ ਪਲੇ ਕਰਨਗੇ। ਇੱਕ ਸੰਨਿਆਸੀ ਦੇ ਭੇਸ ਵਿੱਚ ਸੀਤਾ ਮਾਤਾ ਦਾ ਹਰਨ ਕਰਨਗੇ। ਬਹੁਤ ਹੀ ਖੂਬਸੂਰਤ ਸੀਨ ਹੈ, ਸੋ ਸਾਰਿਆਂ ਨੇ ਪਿਆਰ ਨਾਲ ਦੇਖਣਾ। ਲਓ, ਤੁਹਾਡੇ ਸਾਹਮਣੇ ਹਰਜੀਤ ਪਠਾਨੀਆ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਬਹੁਤ ਹੀ ਖੂਬਸੂਰਤ ਝਾਕੀ ਵਿਸ਼ਨੂੰ ਭਗਵਾਨ ਜੀ।
ਜਾਂ ਤਾਂ ਸੀਨ ਕਰਵਾ ਲਓ, ਜਾਂ ਝਾਕੀ ਨੂੰ ਪਹਿਲਾਂ ਕਰ ਲਓ। ਮੈਂ ਰੋਕਣਾ, ਬ੍ਰੇਕ ਲੈ ਲਓ, ਝਾਕੀ ਨੂੰ ਪਹਿਲਾਂ ਕਰ ਲਓ।
ਹੈਲੋ, ਝਾਕੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ 2 ਮਿੰਟ ਰੁਕ ਜਾਓ ਜੀ, 2 ਮਿੰਟ, 2 ਮਿੰਟ।
ਲਓ।
मैं तुम्हें आजाद कर दूंगा। ਆਪਣੇ ਸੁਨਹਿਰੀ ਰੱਥ ਤੇ ਸੀਤਾ ਦਾ ਹਰਨ ਕਰਕੇ ਜਾ ਰਿਹਾ।
ਦਾ ਸੰਵਾਦ।
ਇਸ ਝਾਕੀ ਤੋਂ ਬਾਅਦ ਜਟਾਊ ਰਾਮ ਸੰਵਾਦ ਜੀ। ਆਪਣੇ ਪ੍ਰਭੂ ਨੂੰ ਯਾਦ ਕਰ ਰਿਹਾ।
ਜਦੋਂ ਕੁਟੀਆ ਦੇ ਵਿੱਚ ਜਾ ਕੇ ਕਿ ਮਾਤਾ ਸੀਤਾ ਜੀ ਉੱਥੇ ਤੇ ਚੱਲਦੇ ਚੱਲਦੇ ਜਿਸ ਚੀਜ਼ ਹੋਇਆ ਸੀ, ਉਹ
हे जटायु महाराज, आपको क्या हो?
ਹੋਣ ਕਰਕੇ ਰਾਵਣ ਦੇ ਹੱਥੋਂ ਮਾਰਿਆ ਗਿਆ, ਲੇਕਿਨ ਇੱਕ ਵਾਰ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕਰਦੇ।
ਉਸ ਤੋਂ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਨੇ ਪੂਰੀ ਮਰਿਆਦਾ ਦੇ ਨਾਲ
ਔਰ ਭਗਵਾਨ ਰਾਮ ਉਹ ਯੁੱਧ ਦੇ ਵਿੱਚ ਬਾਲੀ ਨੂੰ ਪਰਾਸਤ ਕਰ ਦਿੰਦੇ ਆ। ਬਾਲੀ ਸੁਗਰੀਵ ਯੁੱਧ ਜੀ ਜਿਹੜਾ
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।